ਸਾਡੀ ਕੌਮ ਨਾ ਬੜੀ ਮਤਲਬ ਕੋਮਲ ਜਿਹੀ ਆ, ਮਾੜੀ ਗੱਲ ਤੋਂ ਨਾ ਬਸ ਉਹਨੇ ਮਾਫੀ ਮੰਗ ਲਈ ਆ, ਬਸ ਹੁਣ ਨਹੀਂ ਕੁਝ ਵੀ ਕਹਿਣਾ, ਐ ਨਹੀਂ ਕਰਨਾ, ਜੋ ਨਹੀਂ ਕਰਨਾ। ਉਹਦੀ ਮਾਫੀ ਦੀ ਵੀਡੀਓ ਵੀ ਦਿਖਾਉਣੀ ਆ ਤੁਹਾਨੂੰ, ਪਰ ਗੱਲ ਇਹ ਨਹੀਂ ਹੈ ਕਿ ਉਹਨੇ ਮਾਫੀ ਮੰਗ ਲਈ ਆ, ਗੱਲ ਇਹ ਕਿ ਉਹਨੇ ਕੀਤਾ ਕੀ। ਇੱਕ ਨਹੀਂ, ਉਹਨੇ ਲਗਾਤਾਰ ਦੋ ਬੱਜਰ ਗੁਨਾਹ ਕੀਤੇ ਆ, ਦੋ ਲਗਾਤਾਰ ਵੱਡੀਆਂ ਗਲਤੀਆਂ ਕੀਤੀਆਂ ਵਾ ਜਿਹੜੀਆਂ ਮਾਫੀ ਲਾਇਕ ਹੈ ਹੀ ਨਹੀਂ ਨਾ। ਇਹ ਮਾਫੀ ਲਾਇਕ ਨਹੀਂ ਹੈ, ਮੰਗਿਆ ਮਾਫੀ ਨਹੀਂ, ਇਹ ਜੁੱਤੀਆਂ ਨਾਲ ਮਾਫੀ ਲਾਇਕ ਹੈ, ਮੰਗਣ ਵਾਲੀ ਮਾਫੀ ਇਹਦੀ ਨਹੀਂ, ਗਲਤ ਹੈ। ਤੁਸੀਂ ਦੋ ਲੀਕਾਂ ਉਹਦੇ ਨਾਲ ਨੱਕ ਨਾਲ ਕਢਾਤੀਆਂ ਤੇ ਕਹਿਤਾ ਕਿ ਮਾਫ ਕਰ ਦਿਓ, ਇਹਨੇ ਮਾਫੀ ਮੰਗ ਲਈ। ਨਹੀਂ, ਇਹ ਗਲਤ ਹੈ। ਇਹਨੇ ਇੱਕ ਗਲਤੀ ਕੀਤੀ ਹੋਵੇ ਤਾਂ ਮਾਫ ਕਰੋਗੇ ਨਾ। ਪਹਿਲੇ ਵੀ ਇਹ ਭੰਡਦਾ ਰਿਹਾ, ਕਿਸਾਨ ਮੋਰਚੇ ਦੀ ਦੀਪ ਸਿੱਧੂ ਵਗੈਰਾ ਸਾਰਿਆਂ ਨੂੰ ਭੰਡਦਾ ਰਿਹਾ। ਫਿਰ ਇਹਨੇ ਗੁਰੂ ਨਾਨਕ ਦੀ ਇਹ ਤੁਲਨਾ, ਗੁਰਦਾਸ ਮਾਨ ਦੀ ਤੁਲਨਾ ਗੁਰੂ ਨਾਨਕ ਨਾਲ ਕੀਤੀ, ਗੁਰਦਾਸ ਮਾਨ ਦੀ ਤੁਲਨਾ ਮੱਕੇ ਨਾਲ ਕੀਤੀ। ਫਿਰ ਇਹਨੇ ਗੁਰੂ ਗੋਬਿੰਦ ਸਿੰਘ ਤੇ ਕਿੰਤੂ ਪਰੰਤੂ ਕੀਤਾ। ਕੋਈ ਛੋਟੀ ਗੱਲ ਨਹੀਂ ਹੈ, ਲਗਾਤਾਰ ਕਰ ਰਿਹਾ। ਤੇ ਜਿਹੜਾ ਐਵੇਂ ਦਾ ਕਰ ਰਿਹਾ ਹੋਵੇ, ਉਹਨੂੰ ਏਦਾਂ ਪਿਆਰ ਨਾਲ ਮਾਫੀ ਨਹੀਂ, ਉਹਨੂੰ ਜੁੱਤੀਆਂ ਨਾਲ ਜ਼ਰੂਰ ਮਾਫੀ ਦੇ ਦਿਓ, ਪਰ ਪਿਆਰ ਨਾਲ ਨਹੀਂ। ਇੱਕ ਮਿੰਟ ਉਹਦੀ ਸੁਣਿਓ ਵੀਡੀਓ, ਦੇਖਿਓ ਮਾਫੀ ਵਾਲੀ। ਆਹ ਨਾਲ ਹੀ ਜਾ ਰਹੇ। ਇਹ ਨਹੀਂ, ਇਹ ਜਿਹੜੇ ਨਾ ਲੋਕ, ਇਹ ਏਦਾਂ ਪਿਆਰ ਨਾਲ ਮਾਫੀਆਂ ਨਾਲ ਸੁਧਰਨ ਵਾਲੇ ਨਹੀਂ ਹੈ। ਇਹ ਜਿਹੜੇ ਤਰੀਕੇ ਨਾਲ ਸੁਧਰਨਗੇ, ਉਸੇ ਤਰੀਕੇ ਨਾਲ ਸੁਧਰਨਗੇ। ਇਹ ਅੱਜ ਏਦਾਂ ਕਰਕੇ ਕੱਲ੍ਹ ਨੂੰ ਫਿਰ ਏਦਾਂ ਕਰੇਗਾ, ਕਿਉਂਕਿ ਉਹਨੂੰ ਪਤਾ ਕਿ ਕੋਈ ਖਾਸ ਵੱਡੀ ਗੱਲ ਨਹੀਂ ਹੈ, ਬਸ ਚਾਰ ਬੰਦੇ ਆਉਣਗੇ, ਇਕੱਠੇ ਹੋ ਕੇ ਕਹਿਣਗੇ ਮਾਫੀ ਮੰਗ ਲਾ ਤੇ ਮੈਂ ਮਾਫੀ ਮੰਗ ਲਊਂ, ਸਰ ਜੂਗਾ। ਮਾਫੀ ਵਾਲੀ ਕੋਈ ਗੱਲ ਹੀ ਨਹੀਂ ਯਾਰ। ਇਹਨੇ ਇੱਕ ਕੰਜਰ ਦੀ ਤੁਲਨਾ ਗੁਰੂ ਨਾਨਕ ਸਾਹਿਬ ਨਾਲ ਕਰਤੀ, ਇੱਕ ਕੰਜਰ ਦੀ ਤੁਲਨਾ ਜਿਹੜਾ ਵਾ ਮੱਕੇ ਨਾਲ ਕਰਤੀ, ਜੋ ਮੁਸਲਮਾਨਾਂ ਦਾ ਪਵਿੱਤਰ ਹੈ। ਉਸ ਤੋਂ ਬਾਅਦ ਵੀ ਨਹੀਂ ਟਲਿਆ। ਉਸ ਤੋਂ ਬਾਅਦ ਇਹਨੇ ਗੁਰੂ ਗੋਬਿੰਦ ਸਿੰਘ ਤੇ ਕਿੰਤੂ ਪਰੰਤੂ ਕਰਤਾ। ਕਹਿੰਦਾ ਚਮਤਕਾਰ ਹੁੰਦੇ ਤਾਂ ਆਪਣੇ ਕੋਈ ਬੱਚੇ ਨਾ ਮਰਵਾਉਂਦਾ। ਤੂੰ ਚਮਤਕਾਰ ਦੇਖਣੇ ਆ, ਚਮਤਕਾਰ ਹੀਗੇ ਜਿਹੜੇ ਚਰਖੜੀਆਂ ਤੇ ਚੜ੍ਹ ਗਏ ਸੀ, ਚਮਤਕਾਰ ਹੀਗੇ ਜਿਹੜੇ ਰੰਬਿਆਂ ਨਾਲ ਕੱਟ ਗਏ, ਚਮਤਕਾਰ ਹੀ ਜਿਹੜੇ ਰੂੰ 'ਚ ਸੜ ਗਏ, ਦੇਗਾਂ 'ਚ ਬੈਠ ਗਏ। ਇਹ ਚਮਤਕਾਰ ਹੀ ਸੀਗੇ। ਚਮਤਕਾਰ ਹੀ ਸੀਗਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਉਹਦੇ ਪੁੱਤ ਦਾ ਕਲੇਜਾ ਕੱਢ ਕੇ ਉਹਦੇ ਮੂੰਹ 'ਚ ਪਾਇਆ ਤੇ ਸੀ ਨਹੀਂ ਉਤਰੀ। ਇਹ ਚਮਤਕਾਰ ਹੀ ਸੀਗਾ, ਆਪਣੀ ਵਾਰੀ ਤੋਂ ਪਹਿਲਾਂ ਕਹਿੰਦੇ ਸੀ ਕਿ ਅਸੀਂ ਮਰਨਾ। ਇਹ ਚਮਤਕਾਰ ਹੀ ਸੀਗਾ ਕਿ ਮੁੱਠੀ ਭਰ ਕਮਜ਼ੋਰ ਲੋਕਾਂ ਨੂੰ ਖੜ੍ਹਾ ਕਰਤਾ ਔਰ ਬਾਦਸ਼ਾਹੀ ਬਖਸ਼ਤੀ। ਇਹ ਚਮਤਕਾਰ ਹੀ ਸੀਗਾ। ਉਹਦੇ ਚਮਤਕਾਰਾਂ ਨੂੰ, ਉਹਦੀਆਂ ਰਹਿਮਤਾਂ ਨੂੰ ਤੂੰ ਕੀ ਜਾਣੇ, ਗੰਦਾ, ਬੇਅਕਲ ਔਰ ਬੇਹਯਾ ਆਦਮੀ ਆ ਤੂੰ। ਤੇ ਜਿੰਨੀਆਂ ਜੁੱਤੀਆਂ ਪੈਣ, ਸਿੱਖ ਵੀ ਮਾਰਨ, ਮੁਸਲਮਾਨ ਵੀ ਮਾਰਨ ਤੇਰੇ, ਹਾਂ, ਘੱਟ ਹੈ ਜੁੱਤੀਆਂ। ਹੱਦ ਹੋ ਗਈ।